ਤੁਸੀਂ ਹੈਰਾਨ ਨਾ ਹੋਣਾ, ਸ੍ਰੀ ਅਨੰਦਪੁਰ ਸਾਹਿਬ ਚੋਰਾਂ ਦੀਆਂ ਅਰਦਾਸਾਂ ਵੀ ਮਹਾਰਾਜ ਨੇ ਪੂਰੀਆਂ ਕੀਤੀਆਂ ਨੇ। ਕਿਸੇ ਚੋਰ ਨੇ ਅਰਦਾਸ ਕੀਤੀ, ਮਹਾਰਾਜ ਮੈਂ ਚੋਰੀਆਂ ਕਰਨੀਆਂ ਤੇ ਮੇਰੀ ਅਰਦਾਸ ਪੂਰੀ ਕਰੋ, ਸਾਰਿਆਂ ਦੀ ਕਰਦੇ ਜੇ। ਇਹ ਦਾਤਾ ਬੜਾ ਵੱਡਾ ਤੇ ਖੁੱਲ੍ਹੇ ਦਿਲ ਵਾਲਾ ਹੈ। ਉਹ ਇਤਿਹਾਸ ਇਸ ਤਰ੍ਹਾਂ ਆਉਂਦਾ ਵੀ ਸਾਹਿਬਜ਼ਾਦਾ ਬਾਬਾ ਅਜੀਤ ਸਿੰਘ ਦਾ ਸੀ ਜਨਮ ਦਿਹਾੜਾ ਤੇ ਸ੍ਰੀ ਅਨੰਦਪੁਰ ਸਾਹਿਬ ਬੜੀਆਂ ਸੰਗਤਾਂ ਆਈਆਂ ਸਨ, ਮਨਾ ਰਹੇ ਸਨ ਜਨਮ ਦਿਹਾੜਾ। guru Gobind Singh ਮਹਾਰਾਜ ਦਾਨ ਮੰਗਣ ਵਾਲਿਆਂ ਨੂੰ ਖੁੱਲ੍ਹਾ ਦਾਨ ਦੇ ਰਹੇ ਸਨ। ਜਿਹੜਾ ਲੋਕ ਦੇ ਸੁੱਖ ਮੰਗਦਾ ਸੀ ਉਹਨੂੰ ਲੋਕ ਦੇ ਸੁੱਖ ਦੇ ਰਹੇ ਸਨ ਤੇ ਜਿਹੜਾ ਪਰਲੋਕ ਦੇ ਸੁੱਖ ਮੰਗਦਾ ਸੀ ਉਹਨੂੰ ਪਰਲੋਕ ਦੇ ਸੁੱਖ ਦੇ ਰਹੇ ਸਨ। ਇੱਕ ਅਰਦਾਸੀਏ ਨੇ ਖੜ੍ਹੇ ਹੋ ਕੇ ਅਰਦਾਸ ਕੀਤੀ, ਮਹਾਰਾਜ ਜਿਹੜੀ ਦੱਖਣ ਵਾਲੇ ਪਾਸਿਓਂ ਸੰਗਤ ਆਈ ਹੈ ਨਾ, ਇਹ ਬੜੀਆਂ ਬੜੀਆਂ ਸੋਹਣੀਆਂ ਭੇਟਾਵਾਂ ਲੈ ਕੇ ਆਈ ਹੈ ਤੇ ਤੁਹਾਡੇ ਚਰਨਾਂ 'ਚ ਮਹਾਰਾਜ ਇਹਨਾਂ ਨੇ ਅਰਪਣ ਕੀਤਾ, ਇਹਨਾਂ ਦੀ ਅਰਦਾਸ ਪੂਰੀ ਕਰੋ। ਫਿਰ ਉਹਨੇ ਲਿਸਟ ਪੜ੍ਹੀ ਤੇ ਵਿੱਚ ਲਿਖਿਆ, ਮਹਾਰਾਜ ਮਾਲਵੇ ਵਾਲੇ ਪਾਸਿਓਂ ਵੀ ਸੰਗਤ ਆਈ ਏ, ਦੁਆਬੇ ਵਾਲੀ ਵੱਖਰੀ ਆਈ ਏ, ਸਰਹੰਦ ਵਾਲੀ ਵੱਖਰੀ ਆਈ ਏ, ਇਸ ਤਰ੍ਹਾਂ ਮਾਝੇ ਦੀ ਸੰਗਤ ਆਈ ਹੈ, ਲਾਹੌਰ ਦੀ ਸੰਗਤ ਆਈ ਹੈ। ਉਹ ਅਰਦਾਸ ਕਰਨ ਵਾਲਾ ਅਰਦਾਸਾਂ ਕਰੀ ਜਾਵੇ ਤੇ ਗੁਰੂ ਕਲਗੀਧਰ ਪ੍ਰਸੰਨ ਹੋ ਕੇ ਉਹਨਾਂ ਨੂੰ ਵਰ ਦਈ ਜਾਣ ਮਨ ਹੀ ਮਨ। ਇੱਕ ਚੋਰ ਆਇਆ ਉੱਥੇ, ਉਹਨੇ ਆਖਿਆ ਵੀ ਬੜਾ ਮੇਲਾ ਭਰਿਆ, ਗੱਲ ਬਣ ਗਈ ਹੈ। ਕਿਉਂਕਿ ਗੁਰਦੁਆਰੇ ਦੇ ਵਿੱਚ ਸਾਰੇ ਇੱਕੋ ਸੁਭਾਅ ਵਾਲੇ ਨਹੀਂ ਆਉਂਦੇ। ਇੱਥੋਂ ਦਾ ਤੇ ਪਤਾ ਨਹੀਂ, ਪੰਜਾਬ ਚੱਪਲਾਂ ਵੀ ਚੁੱਕ ਕੇ ਲੈ ਜਾਂਦੇ ਗੁਰਦੁਆਰਿਓਂ। ਇਹੋ ਜਿਹੇ ਵੀ ਆਉਂਦੇ ਆਂਦੇ ਵੀ ਵਧੀਆ ਚੱਪਲ ਕਿਹਦੀ ਏ, ਜੁੱਤੀ ਕਿਹਦੇ ਵਧੀਆ ਇੱਥੇ ਲਾਈ ਏ, ਉਹ ਚੁੱਕ ਕੇ ਲੈ ਜਾਓ। ਇਸ ਤਰ੍ਹਾਂ ਦੀ ਬਿਰਤੀ ਵੀ ਆਉਂਦੀ ਕਈਆਂ ਦੀ। ਉਹ ਚੋਰ ਆਇਆ ਤੇ ਉਹਨੇ ਆਖਿਆ ਵੀ ਇਹ ਮੇਲਾ ਬੜਾ ਭਰਿਆ, ਇੱਥੇ ਪੈਸੇ ਚਾਰ ਚੰਗੇ ਬਣ ਜਾਣਗੇ। ਪਰ ਉਹਨੇ ਆਖਿਆ ਵੀ ਇੱਥੇ ਤੇ ਅਰਦਾਸਾਂ ਬੜੀਆਂ ਹੋ ਰਹੀਆਂ ਨੇ, ਕਿਉਂ ਨਾ ਗੁਰੂ ਸਾਹਿਬ ਨੂੰ ਮੈਂ ਵੀ ਇੱਕ ਅਰਦਾਸ ਕਰਾਂ, ਜੇ ਕਿਤੇ ਪਕੜਿਆ ਗਿਆ ਤੇ ਇੱਥੇ ਮੇਰਾ ਹਾਲ ਬੜਾ ਮਾੜਾ ਕਰਨਾ ਸਿੰਘਾਂ ਨੇ, ਇਸ ਕਰਕੇ ਮੈਂ ਸੱਚਾ ਰਹਿ ਜਾਵਾਂਗਾ। ਮੈਂ ਆਖਾਂਗਾ ਮਹਾਰਾਜ ਮੈਂ ਤੇ ਅਰਦਾਸ ਕੀਤੀ ਸੀ, ਮੈਂ ਤਿੰਨ ਚੋਰੀਆਂ ਕਰਨੀਆਂ ਨੇ, ਚੌਥੀ ਚੋਰੀ ਮੈਂ ਨਹੀਂ ਕਰਦਾ, ਮੇਰੇ 'ਤੇ ਕਿਰਪਾ ਕਰੋ। ਗੁਰੂ ਕਲਗੀਧਰ ਪਾਤਸ਼ਾਹ ਘਟ ਘਟ ਕੇ ਅੰਤਰ ਕੀ ਜਾਣਤ, ਭਲੇ ਬੁਰੇ ਕੀ ਪੀਰ ਪਛਾਣਤ। ਉਹਨਾਂ ਨੇ ਸਮਝ ਲਿਆ ਵੀ ਇੱਕ ਚੋਰ ਆਇਆ ਤੇ ਇਹਨੇ ਚੋਰੀਆਂ ਕਰਨੀਆਂ। ਮਹਾਰਾਜ ਕਹਿੰਦੇ ਕੋਈ ਗੱਲ ਨਹੀਂ, ਕਰ ਲੈ। ਉਹਨੇ ਇੱਕ ਸਿੱਖ ਦਾ ਜੇਬਾ ਕੱਟਿਆ ਤੇ ਉਹ ਸਿੱਖ ਢਿੱਲੇ ਜਿਹੇ ਮੂੰਹ ਦੇ ਨਾਲ ਆਣ ਕੇ guru Gobind Singh ਮਹਾਰਾਜ ਨੂੰ ਕਹਿੰਦਾ, ਸੱਚੇ ਪਾਤਸ਼ਾਹ ਮੈਂ ਬਰਬਾਦ ਹੋ ਗਿਆ। ਮਹਾਰਾਜ ਨੇ ਆਖਿਆ ਕੀ ਹੋਇਆ ਤੈਨੂੰ? ਸੱਚੇ ਪਾਤਸ਼ਾਹ ਵੇਖੋ ਕਿੰਨਾ ਸੋਹਣਾ ਮੇਲਾ ਲੱਗਾ ਹੈ, ਕਿੰਨੇ ਗੁਰਬਾਣੀ ਦੇ ਕੀਰਤਨ ਹੋ ਰਹੇ ਨੇ, ਕਥਾ ਹੋ ਰਹੀ ਹੈ, ਢਾਡੀ ਵਾਰਾਂ ਚੱਲ ਰਹੇ ਨੇ, ਲੰਗਰ ਚੱਲ ਰਹੇ ਨੇ, ਸੰਗਤਾਂ ਆਨੰਦ ਮਾਣ ਰਹੀਆਂ ਨੇ ਤੇ ਵੇਖੋ ਸਾਰੇ ਖੁਸ਼ ਨੇ, ਪਰ ਇਹਨਾਂ ਸਾਰਿਆਂ ਦੇ ਵਿੱਚ ਸਿਰਫ ਮੈਂ ਤਾਂ ਉਦਾਸ ਹਾਂ ਵੀ ਮੇਰਾ ਜੇਬਾ ਕੱਟ ਲਿਆ ਕਿਸੇ ਨੇ, ਪੈਸੇ ਕੱਢ ਲਏ ਨੇ।
ਹੁਣ ਸੱਚੇ ਪਾਤਸ਼ਾਹ ਤੇ ਜਾਣਦੇ ਨੇ ਨਾ ਵੀ ਕਿੰਨੇ ਕੱਟੇ ਨੇ। ਮਹਾਰਾਜ ਕਹਿੰਦੇ ਆ ਖੱਬੇ ਪਾਸੇ ਬਹਿ ਜਾ, ਕੋਈ ਨਹੀਂ ਤੈਨੂੰ ਘਾਟੇ ਨਹੀਂ ਪੈਣ ਦਿੰਦੇ। ਜਿਹੜਾ ਗੁਰੂ ਘਰ ਆ ਜੇ ਉਹਨੂੰ ਘਾਟੇ ਪੈਂਦੇ ਹੀ ਨਹੀਂ। ਕੋਲ ਬਿਠਾ ਲਿਆ। 5 ਕੁ ਮਿੰਟ ਲੰਘੇ ਤੇ ਇੱਕ ਸਿੱਖ ਹੋਰ ਰੋਂਦਾ ਆਵੇ ਉੱਚੀ ਉੱਚੀ, ਦਸਵੇਂ ਪਾਤਸ਼ਾਹ ਕਿਰਪਾ ਕਰੋ, ਮੇਰੇ ਪੈਸੇ ਚੋਰੀ ਹੋ ਗਏ ਨੇ, ਮੇਰਾ ਜੇਬਾ ਕੱਟ ਲਿਆ ਹੈ ਕਿਸੇ ਚੋਰ ਨੇ। ਗੁਰੂ ਕਲਗੀਧਰ ਪਾਤਸ਼ਾਹ ਨੇ ਆਖਿਆ, ਤੇਰੇ ਤੋਂ ਪਹਿਲਾਂ ਇੱਕ ਉਹ ਸਿੱਖ ਬੈਠਾ ਦੁਖੀ, ਉਹਦੇ ਲਾਗੇ ਤੂੰ ਵੀ ਬਹਿ ਜਾ। ਇੱਕ ਤੀਸਰਾ ਆ ਗਿਆ ਹੋਰ, ਆਣ ਕੇ ਕਹਿੰਦਾ, ਮਹਾਰਾਜ ਵੇਖੋ ਤੁਹਾਡੀ ਵੀ ਪਰਵਾਹ ਨਹੀਂ ਕਰ ਰਿਹਾ, ਇੱਕ ਚੋਰ ਇੱਥੇ ਫਿਰਦਾ ਮੇਲੇ ਵਿੱਚ, ਮੈਨੂੰ ਪਤਾ ਲੱਗਾ ਵੀ ਦੋ ਸਿੱਖਾਂ ਦੇ ਪਹਿਲਾਂ ਵੀ ਉਹਨੇ ਜੇਬੇ ਕੱਟੇ ਨੇ ਤੇ ਮੇਰਾ ਵੀ ਨਹੀਂ ਜੇ ਛੱਡਿਆ ਉਹਨੇ, 500 ਰੁਪਈਆ ਚੋਰੀ ਕਰ ਲਿਆ ਜੀ ਉਹਨੇ। ਮਹਾਰਾਜ ਕਹਿੰਦੇ ਉਹ ਦੋ ਦੁਖੀ ਬੈਠੇ ਨੇ, ਉਹਨਾਂ ਦੇ ਨਾਲ ਤੂੰ ਵੀ ਬਹਿ ਜਾ। ਹੁਣ ਤਿੰਨ ਚੋਰੀਆਂ ਹੋ ਗਈਆਂ। ਇੱਕ ਚੌਥਾ ਫਿਰ ਆਵੇ ਪਿੱਛੋਂ, ਢਿੱਲਾ ਜਿਹਾ ਮੂੰਹ ਲਮਕਾਇਆ ਉਹਨੇ, ਕਹਿੰਦਾ ਮਹਾਰਾਜ ਵੇਖੋ ਇਹ ਤੇ ਹੱਦ ਹੀ ਹੋ ਗਈ ਹੈ, ਕਿੱਥੇ ਨੇ ਤੁਹਾਡੇ ਸਿੰਘ, ਕਿੱਥੇ ਨੇ ਪਹਿਰੇਦਾਰ, ਕੀ ਕਰ ਰਹੇ ਨੇ, ਇੱਥੇ ਚੋਰੀਆਂ ਹੋ ਰਹੀਆਂ ਨੇ, ਮੇਰਾ 700 ਰੁਪਈਆ ਕੱਢ ਕੇ ਲੈ ਗਏ ਨੇ। ਸੱਚੇ ਪਾਤਸ਼ਾਹ ਨੇ ਆਖਿਆ ਵੀ ਇਹ ਹੁਣ ਕੰਮ ਖਰਾਬ ਹੋ ਗਿਆ, ਇਹਨੇ ਹੁਣ ਲਾਲਚ ਕਰ ਲਿਆ ਹੈ, ਕਿਉਂਕਿ ਚੋਰ ਨੇ ਸਮਝ ਲਿਆ ਸੀ ਵੀ ਤਿੰਨ ਚੋਰੀਆਂ ਕਰ ਲਈਆਂ ਨੇ, ਮੈਂ ਤੇ ਐਵੇਂ ਡਰੀ ਜਾਂਦਾ ਸਾਂ, ਦਸਵੇਂ ਪਾਤਸ਼ਾਹ ਨੂੰ ਕਿਹੜਾ ਪਤਾ ਲੱਗ ਰਿਹਾ, ਚੌਥੀ ਵੀ ਕਰੋ ਕੋਈ ਗੱਲ ਨਹੀਂ, ਜੇ ਰੋਕਣਾ ਹੁੰਦਾ ਤੇ ਪਹਿਲੀ ਤੇ ਰੋਕ ਲੈਣਾ ਸੀ। ਇੱਥੇ ਮੈਂ ਥੋੜ੍ਹਾ ਜਿਹਾ ਸਾਖੀ ਨੂੰ ਵਿਸਰਾਮ ਦੇ ਕੇ ਮੈਂ ਬੇਨਤੀ ਕਰਾਂ, ਇਹ ਇਕੱਲੀ ਚੋਰ ਦੀ ਗੱਲ ਨਹੀਂ, ਇਹ ਮੇਰੀ ਤੇ ਤੁਹਾਡੀ ਵੀ ਗੱਲ ਹੈ। ਜਦੋਂ ਚੋਰ ਨੇ ਤਿੰਨ ਗਲਤੀਆਂ ਕੀਤੀਆਂ ਤੇ ਉਹਦਾ ਹੌਸਲਾ ਵੱਧ ਗਿਆ, ਤਾਂ ਫਿਰ ਕੀ ਹੋ ਗਿਆ, ਤਿੰਨ ਕੀਤੀਆਂ ਚੌਥੀ ਵੀ ਚੱਲਣ ਦੋ ਨਾਲ ਹੀ। ਜਦੋਂ ਸਿੱਖ ਅੰਮ੍ਰਿਤਧਾਰੀ ਹੋ ਕੇ ਇੱਕ ਕੁਰਹਿਤ ਕਰਦਾ ਨਾ, ਉਹ ਫਿਰ ਦੂਜੀ ਵੀ ਕਰਦਾ, ਉਹਨੂੰ ਆਂਦਾ ਵੀ ਗੁਰੂ ਸਾਹਿਬ ਨੇ ਕਿਹੜਾ ਮੈਨੂੰ ਕੁਝ ਕਹਿ ਦਿੱਤਾ, ਇੱਕ ਗਲਤੀ ਕਰ ਦਿੱਤੀ ਏ, ਕੋਈ ਗੱਲ ਨਹੀਂ, ਦੂਜੀ ਵੀ ਕਰੋ ਨਾਲ। ਇੱਕ ਤੋਂ ਬਾਅਦ ਸਿੱਖ ਮੈਂ ਵੇਖੇ ਨੇ ਦੂਜੇ ਗਲਤੀਆਂ ਤੇ ਗਲਤੀਆਂ ਕਰੀ ਜਾਂਦੇ ਨੇ, ਪਰ ਇਹ ਜਾਣਦੇ ਨੇ ਵੀ ਸ਼ਾਇਦ ਗੁਰੂ ਸਾਹਿਬ ਨੂੰ ਪਤਾ ਨਹੀਂ ਲੱਗ ਰਿਹਾ। ਹੁਣ ਮਹਾਰਾਜ ਸਾਰਾ ਕੁਝ ਵੇਖ ਰਹੇ ਨੇ ਸਾਧ ਸੰਗਤ, ਇੱਥੇ ਚੰਗਾ ਕਿਹੜਾ ਹੈ, ਮਾੜਾ ਕਿਹੜਾ ਹੈ, ਪ੍ਰੇਮੀ ਕਿਹੜਾ ਹੈ ਤੇ ਨੇਮੀ ਕਿਹੜਾ ਹੈ, ਨੇਮੀ ਪ੍ਰੇਮੀ ਕਿਹੜਾ ਹੈ। ਹੁਣ ਉਹ ਚੋਰ ਨੇ ਆਖਿਆ ਵੀ ਇਹ ਮਹਾਰਾਜ ਨੂੰ ਕਿਹੜਾ ਪਤਾ ਲੱਗਣ ਲੱਗਾ। ਚੌਥੀ ਚੋਰੀ ਕੀਤੀ ਤੇ guru Gobind Singh ਮਹਾਰਾਜ ਨੇ ਕੋਲ ਖੜੇ ਸਿੰਘਾਂ ਨੂੰ ਆਖਿਆ, ਸਿੰਘੋ ਮੇਲੇ ਦੇ ਵਿੱਚ ਇੱਕ ਧੋਤੀ ਪਹਿਨੀ ਹੋਈ ਇਨਸਾਨ ਹੈ, ਸਿਰ ਦੇ ਉੱਤੇ ਲਾਲ ਰੰਗ ਦੀ ਪੱਗ ਏ, ਗਲ ਦੇ ਵਿੱਚ ਦੋ ਮਾਲਾ ਲਟਕਾਈਆਂ ਹੋਈਆਂ ਨੇ, ਸੱਜੇ ਹੱਥ ਦੇ ਵਿੱਚ ਵੀ ਚੰਦਨ ਦੀ ਮਾਲਾ ਹੈ, ਤੇ ਜਾਓ ਪਕੜ ਲਿਆਓ, ਉਹ ਚੋਰ ਹੈ। ਹੁਣ ਸਿੱਖ ਉਸੇ ਵੇਲੇ ਹੁਕਮ ਮੰਨ ਕੇ ਇੱਕ ਤੋਂ ਗਾਂਹ ਵੱਧ ਵੱਧ ਕੇ ਜਾਣ ਵੀ ਪਹਿਲਾਂ ਮੈਂ ਪਕੜਨਾ ਹੈ। ਜਦੋਂ ਵੇਖਿਆ ਤੇ ਇੱਥੇ ਘੁੰਮ ਰਿਹਾ ਸੀ ਪੰਜਵੀਂ ਚੋਰੀ ਕਰਨ ਵਾਸਤੇ।
ਸਿੰਘਾਂ ਨੇ ਪਕੜ ਲਿਆ ਬਾਹਾਂ ਤੋਂ, ਗੁਰੂ ਸਾਹਿਬ ਦੇ ਸਾਹਮਣੇ ਪੇਸ਼ ਕੀਤਾ। ਗੁਰੂ ਸਾਹਿਬ ਨੇ ਆਖਿਆ, ਤੈਨੂੰ ਸ਼ਰਮ ਨਹੀਂ ਆਉਂਦੀ? ਉਹਨੇ ਆਖਿਆ, ਮਹਾਰਾਜ ਗਲਤੀ ਹੋ ਗਈ। ਕਹਿੰਦੇ ਗਲਤੀ ਤੇ ਹੋ ਗਈ, ਪਰ ਤੂੰ ਗੁਨਾਹ ਵੀ ਕਰ ਦਿੱਤਾ ਨਾਲ। ਇੱਕ ਗੁਨਾਹ ਇਹ ਕਰ ਦਿੱਤਾ ਵੀ ਤੈਨੂੰ ਗੁਰੂ ਪਰਮੇਸ਼ਰ ਦਾ ਕੋਈ ਡਰ ਨਹੀਂ। ਇੱਕ ਪਾਸੇ ਅਰਦਾਸ ਕਰਨਾ ਤਿੰਨ ਚੋਰੀਆਂ ਦੀ, ਤੇ ਉਹ ਤੋਂ ਬਾਅਦ ਸਾਡੇ ਨਾਲ ਚਤੁਰਾਈ ਕਰਦਾ। ਗੁਰੂ ਨਾਲ ਕੋਈ ਚਤੁਰਾਈ ਨਹੀਂ ਕਰ ਸਕਦਾ। ਗੁਰੂ ਨੂੰ ਧੋਖਾ ਦੇਣ ਤੁਰਿਆ ਤੂੰ। ਸਿੱਖ ਬੜੇ ਹੈਰਾਨ ਹੋਏ, ਮਹਾਰਾਜ ਇਹ ਕੀ, ਇਹ ਤੁਹਾਨੂੰ ਪਤਾ ਸੀ ਤਿੰਨ ਚੋਰੀਆਂ? ਮਹਾਰਾਜ ਕਹਿੰਦੇ ਗੁਰੂ ਨਾਨਕ ਸਾਹਿਬ ਮਹਾਰਾਜ ਦਾ ਘਰ ਐਸਾ ਹੈ ਵੀ ਜਿਹੋ ਜਿਹੀ ਕੋਈ ਇੱਛਾ ਲੈ ਕੇ ਆਉਂਦਾ ਉਹਦੀ ਪੂਰੀ ਹੋਣੀ ਹੋਣੀ ਹੈ। ਪਰ ਇਹ ਹੈ ਵੀ ਉਹਨੂੰ ਮੌਕਾ ਦਿੰਦੇ ਨੇ ਗੁਰੂ ਸਾਹਿਬ, ਇਹ ਨਹੀਂ ਵੀ ਚੋਰੀਆਂ ਕਰਨ ਲੱਗ ਪਓ, ਨਹੀਂ। ਸਾਖੀ ਦਾ ਇੱਕ ਭਾਵ ਹੁੰਦਾ ਹੈ ਵੀ ਗੁਰੂ ਹਮੇਸ਼ਾ ਖੁੱਲ੍ਹੇ ਦਿਲ ਵਾਲਾ ਹੈ, ਖੁੱਲ੍ਹੇ ਸੁਭਾਅ ਵਾਲਾ ਹੈ, ਇਹ ਕਿਸੇ ਨੂੰ ਖਾਲੀ ਮੋੜਦਾ ਹੀ ਨਹੀਂ। ਕਿਸੇ ਦੀ ਜ਼ਿਆਦਾ ਮਜਬੂਰੀ ਹੋਏਗੀ ਤਾਂ ਹੀ ਉਹਨੇ ਚੋਰੀ ਕੀਤੀ। ਗੁਰੂ ਸਾਹਿਬ ਨੇ ਆਖਿਆ ਵੀ ਤੂੰ ਚੌਥੀ ਚੋਰੀ ਕਰ ਲਈ ਏ, ਇਹ ਤੂੰ ਗਲਤ ਕੀਤਾ ਕੰਮ। ਗੁਰੂ ਸਾਹਿਬ ਨੇ ਆਖਿਆ, ਸਿੰਘੋ ਇਹਨੂੰ ਪਕੜ ਕੇ ਤੇ ਜੇਲ੍ਹ 'ਚ ਡੱਕ ਦਿਓ, ਅੰਦਰ ਕੈਦਖਾਨੇ 'ਚ, ਕਮਰੇ 'ਚ ਬੰਦ ਕਰ ਦਿੱਤਾ। ਜਦੋਂ ਸਾਰਾ ਪ੍ਰੋਗਰਾਮ ਲੰਘ ਗਿਆ ਨਾ, ਤੇ ਅਗਲੇ ਦਿਨ ਫਿਰ ਦੀਵਾਨ ਲੱਗਾ ਮਹਾਰਾਜ ਦਾ। ਅਗਲੇ ਦਿਨ ਗੁਰੂ ਸਾਹਿਬ ਨੇ ਆਖਿਆ, ਉਹ ਚੋਰ ਨੂੰ ਸਾਹਮਣੇ ਪੇਸ਼ ਕਰੋ। ਸੰਗਤਾਂ ਚਲੇ ਗਈਆਂ ਸਨ ਜਿਹੜੀਆਂ ਦੂਰ ਨੇੜੇ ਤੋਂ ਆਈਆਂ ਸਨ। ਮਹਾਰਾਜ ਨੇ ਆਖਿਆ, ਦੱਸ ਤੇਰੇ ਨਾਲ ਕੀ ਸਲੂਕ ਕਰੀਏ ਹੁਣ? ਕਹਿੰਦਾ, ਮਹਾਰਾਜ ਗਲਤੀ ਹੋ ਗਈ ਹੈ। ਗੁਰੂ ਸਾਹਿਬ ਕਹਿੰਦੇ ਵੀ ਜੇ ਸਾਹਿਬਜ਼ਾਦੇ ਦਾ ਜਨਮ ਦਿਨ ਦਾ ਦਿਹਾੜਾ ਨਾ ਆਉਂਦਾ ਤੇ ਤੈਨੂੰ ਫਾਹੇ ਲਾ ਦੇਣਾ ਸੀ। ਇਹ ਗੁਰੂ ਸਾਹਿਬ ਦਾ ਨਾ ਸਾਧ ਸੰਗਤ ਤਰੀਕਾ ਹੈ ਕਿਸੇ ਨੂੰ ਸੁਧਾਰਨ ਦਾ, ਫਾਹੇ ਥੋੜ੍ਹਾ ਲਾਉਂਦੇ ਮਹਾਰਾਜ। ਮਹਾਰਾਜ ਤੇ ਪਰਉਪਕਾਰੀ ਹਨ। ਗੁਰਬਾਣੀ 'ਚ ਲਿਖਿਆ ਹੈ ਕਿ ਪਿਓ ਆਪਣੇ ਪੁੱਤਰ ਨੂੰ ਡਰਾਵੇ ਦੇ ਕੇ, ਝਿੜਕਾਂ ਦੇ ਕੇ ਸਮਝਾਉਂਦਾ ਹੈ, ਪੁੱਤ ਭਾਵੇਂ ਲੱਖਾਂ ਅਪਰਾਧ ਕਰ ਲਵੇ। ਇਸ ਤਰੀਕੇ ਦੇ ਨਾਲ ਅਨਕ ਪ੍ਰਕਾਰ ਝਿੜਕੇ ਬਹੁ ਭਾਂਤੀ, ਬਹੁੜ ਪਿਤਾ ਗਲ ਲਾਵੈ। ਪਿਛਲੇ ਔਗਣ ਬਖਸ਼ ਲਏ ਪ੍ਰਭ, ਆਗੇ ਮਾਰਗ ਪਾਵੈ। ਮਹਾਰਾਜ ਨੇ ਆਖਿਆ, ਤੈਨੂੰ ਫਾਂਸੀ ਲਾਉਣੀ ਸੀ, ਪਰ ਜਾ ਤੈਨੂੰ ਛੱਡਿਆ, ਇੱਕ ਮੌਕਾ ਦਿੰਦੇ ਹਾਂ, ਅਜੇ ਵੀ ਸੁਧਾਰ ਕਰ ਆਪਣਾ। ਉਹਨੇ ਮਹਾਰਾਜ ਦੇ ਅੱਗੇ ਮੱਥਾ ਟੇਕਿਆ, ਕਹਿੰਦਾ ਮਹਾਰਾਜ ਪਹਿਲਾਂ ਦਾ ਤੇ ਪਤਾ ਨਹੀਂ, ਪਰ ਹੁਣ ਜਿਵੇਂ ਦਾ ਮਹਾਰਾਜ ਮੈਂ ਸੁਣਿਆ ਸੀ ਨਾ ਤੁਹਾਡਾ ਬਿਰਦ ਹੈ ਪਾਪੀਆਂ ਨੂੰ ਤਾਰਨ ਵਾਲਾ, ਵਾਕਈ ਤੁਸੀਂ ਉੱਦਾਂ ਦੇ ਹੀ ਹੋ। ਗੁਰੂ ਸਾਹਿਬ ਮੌਕੇ ਤੇ ਮੌਕਾ ਦੇ ਰਹੇ ਨੇ। ਗੁਰੂ ਸਾਹਿਬ ਦੁਸ਼ਮਣ ਨੂੰ ਨਹੀਂ ਮਾਰਦੇ, ਅੰਦਰੋਂ ਦੁਸ਼ਮਣੀ ਮਾਰ ਦਿੰਦੇ ਨੇ।